ਦੋਸਤੋ, ਅਸੀਂ ਸਾਰਿਆਂ ਨੇ ਅਕਸਰ ਇਹ ਸੁਣਿਆ ਹੀ ਹੋਵੇਗਾ ਕਿ ਮਨੁੱਖ ਨੂੰ ਉਸਦੇ ਚੰਗੇ ਮਾੜੇ ਕਰਮਾਂ ਦਾ ਫਲ ਭੋਗਣਾ ਹੀ ਪੈਂਦਾ ਹੈ। ਲੇਕਿਨ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਜਾਣਾਂਗੇ ਕਿ ਕੀ ਮਾਂ-ਬਾਪ ਦੇ ਚੰਗੇ ਤੇ ਮਾੜੇ ਕਰਮਾਂ ਦਾ ਫਲ ਔਲਾਦ ਨੂੰ ਭੋਗਣਾ ਪੈਂਦਾ ਹੈ ਜਾਂ ਨਹੀਂ। ਸੋ ਜਿਵੇਂ ਔਲਾਦ ਚੰਗਾ ਜਾਂ ਬੁਰਾ ਕਰਮ ਕਰਦੀ ਹੈ ਤਾਂ ਉਹ ਉਸਦੇ ਮਾਤਾ-ਪਿਤਾ ਨੂੰ ਭੋਗਣਾ ਪੈਂਦਾ ਹੈ, ਠੀਕ ਉਵੇਂ ਹੀ ਮਾਤਾ-ਪਿਤਾ ਦੇ ਕਰਮਾਂ ਦਾ ਫਲ ਉਸ ਦੀ ਔਲਾਦ ਨੂੰ ਮਿਲਦਾ ਹੈ। ਅੱਜ ਦੀ ਇਹ ਵੀਡੀਓ ਬਹੁਤ ਹੀ ਸਿੱਖਿਆਦਾਇਕ ਅਤੇ ਰੌਚਕ ਹੋਣ ਵਾਲੀ ਹੈ, ਕਿਰਪਾ ਕਰਕੇ ਅੰਤ ਤੱਕ ਜੁੜੇ ਰਹਿਣਾ। ਜੇਕਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਇੱਕ ਸਮੇਂ ਇੱਕ ਮਹਾਨ ਤਪਸਵੀ ਆਪਣੇ ਆਸ਼ਰਮ ਵਿੱਚ ਰਹਿੰਦਾ ਸੀ। ਇੱਕ ਦਿਨ ਉਸ ਦੀ ਪਤਨੀ ਨੇ ਪੁੱਛਿਆ ਕਿ ਕੀ ਮਾਤਾ-ਪਿਤਾ ਦੇ ਕਰਮਾਂ ਦਾ ਫਲ ਉਹਨਾਂ ਦੀ ਸੰਤਾਨ ਨੂੰ ਭੋਗਣਾ ਪੈਂਦਾ ਹੈ? ਤਾਂ ਮਹਾਤਮਾ ਕਹਿਣ ਲੱਗੇ, ਹਾਂ ਬਿਲਕੁਲ, ਮਾਤਾ-ਪਿਤਾ ਦੇ ਚੰਗੇ ਤੇ ਮਾੜੇ ਕਰਮਾਂ ਦਾ ਫਲ ਉਸ ਦੀ ਸੰਤਾਨ ਨੂੰ ਜ਼ਰੂਰ ਮਿਲਦਾ ਹੈ। ਅੱਜ ਮੈਂ ਤੁਹਾਨੂੰ ਇੱਕ ਪ੍ਰਾਚੀਨ ਕਹਾਣੀ ਸੁਣਾਉਂਦਾ ਹਾਂ, ਜਿਸ ਨੂੰ ਸੁਣਨ ਤੋਂ ਬਾਅਦ ਤੈਨੂੰ ਪਤਾ ਚੱਲ ਜਾਵੇਗਾ ਕਿ ਕਿਵੇਂ ਮਾਤਾ-ਪਿਤਾ ਦੇ ਕਰਮਾਂ ਦਾ ਫਲ ਉਹਨਾਂ ਦੀ ਔਲਾਦ ਨੂੰ ਮਿਲਦਾ ਹੈ, ਉਹਨਾਂ ਨੂੰ ਭੋਗਣਾ ਪੈਂਦਾ ਹੈ। ਫਿਰ ਮਹਾਤਮਾ ਨੇ ਆਪਣੀ ਪਤਨੀ ਨੂੰ ਕਥਾ ਸੁਣਾਉਣੀ ਸ਼ੁਰੂ ਕੀਤੀ ਕਿ ਪ੍ਰਾਚੀਨ ਸਮੇਂ ਵਿੱਚ ਇੱਕ ਪਿੰਡ ਵਿੱਚ ਇੱਕ ਗਰੀਬ ਆਦਮੀ ਰਹਿੰਦਾ ਸੀ। ਉਹ ਬਹੁਤ ਹੀ ਗਰੀਬ ਸੀ, ਮਿਹਨਤ ਮਜ਼ਦੂਰੀ ਕਰਕੇ ਆਪਣੇ ਘਰ ਦਾ ਪਾਲਣ ਪੋਸ਼ਣ ਕਰਦਾ ਸੀ। ਉਸ ਨੂੰ ਦਿਨ ਭਰ ਕੰਮ ਕਰਨ ਤੋਂ ਬਾਅਦ ਪੰਜਾਹ ਰੁਪਏ ਮਜ਼ਦੂਰੀ ਮਿਲਦੀ। ਉਸ ਵਿੱਚੋਂ ਉਹ ਪੱਚੀ ਰੁਪਏ ਰੋਜ਼ਾਨਾ ਦਾਨ ਕਰਦਾ ਅਤੇ ਪੱਚੀ ਰੁਪਏ ਵਿੱਚ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ। ਇਸੇ ਤਰ੍ਹਾਂ ਕੁਝ ਸਮਾਂ ਬੀਤਣ ਤੋਂ ਬਾਅਦ ਉਸ ਦੇ ਘਰ ਵਿੱਚ ਲੜਕੇ ਦਾ ਜਨਮ ਹੋਇਆ। ਹੁਣ ਉਸ ਦੇ ਪਰਿਵਾਰ ਵਿੱਚ ਕੁੱਲ ਤਿੰਨ ਮੈਂਬਰ ਹੋ ਗਏ ਸੀ। ਹੁਣ ਹੌਲੀ-ਹੌਲੀ ਉਸ ਦਾ ਖਰਚਾ ਵਧਣ ਲੱਗਿਆ। ਉਸ ਨੂੰ ਘਰ ਗੁਜ਼ਾਰੇ ਦੇ ਖਰਚ ਵਿੱਚ ਮੁਸ਼ਕਲ ਆਉਣ ਲੱਗੀ, ਕਿਉਂਕਿ ਦਿਨ ਪ੍ਰਤੀ ਦਿਨ ਮਹਿੰਗਾਈ ਵੱਧਦੀ ਜਾ ਰਹੀ ਸੀ। ਇੱਕ ਦਿਨ ਉਸ ਆਦਮੀ ਦੇ ਲੜਕੇ ਨੇ ਆਪਣੇ ਪਿਤਾ ਨੂੰ ਪੁੱਛਿਆ ਕਿ ਪਿਤਾ ਜੀ, ਤੁਸੀਂ ਰੋਜ਼ਾਨਾ ਪੰਜਾਹ ਰੁਪਏ ਕਮਾਉਂਦੇ ਹੋ, ਜਿਸ 'ਚੋਂ ਤੁਸੀਂ ਪੱਚੀ ਰੁਪਏ ਦਾਨ ਕਰ ਦਿੰਦੇ ਹੋ ਅਤੇ ਪੱਚੀ ਰੁਪਏ ਵਿੱਚ ਅਸੀਂ ਆਪਣਾ ਗੁਜ਼ਾਰਾ ਕਿਵੇਂ ਕਰ ਪਾਵਾਂਗੇ? ਉਸ ਆਦਮੀ ਨੂੰ ਚੁੱਪਚਾਪ ਦੇਖ ਕੇ ਉਸ ਦੀ ਪਤਨੀ ਨੇ ਕਿਹਾ, ਬੇਟਾ, ਅਜਿਹੀ ਕੋਈ ਗੱਲ ਨਹੀਂ ਹੈ। ਇਹ ਪੱਚੀ ਰੁਪਏ ਦਾ ਦਾਨ ਕਰ ਦਿੰਦੇ ਨੇ, ਇਹ ਤੇਰੇ ਲਈ ਹੀ ਦਾਨ ਕਰਦੇ ਨੇ, ਦੂਸਰਿਆਂ ਲਈ ਨਹੀਂ। ਲੇਕਿਨ ਉਹ ਲੜਕਾ ਇਸ ਗੱਲ ਨੂੰ ਨਹੀਂ ਸਮਝ ਪਾਇਆ, ਕਿਉਂਕਿ ਉਹ ਹਾਲੇ ਛੋਟਾ ਸੀ। ਇਸੇ ਤਰ੍ਹਾਂ ਸਮਾਂ ਬੀਤਦਾ ਗਿਆ ਅਤੇ ਉਸ ਗਰੀਬ ਆਦਮੀ ਦਾ ਲੜਕਾ ਵੱਡਾ ਹੋਣ ਲੱਗਿਆ ਅਤੇ ਉਸ ਦੀ ਉਮਰ ਸੱਤ ਸਾਲ ਹੋ ਗਈ। ਇੱਧਰ ਇੱਕ ਦਿਨ ਉਹ ਆਦਮੀ ਕੰਮ ਕਰਕੇ ਵਾਪਸ ਆਪਣੇ ਘਰ ਆ ਰਿਹਾ ਸੀ। ਉਦੋਂ ਹੀ ਰਸਤੇ ਵਿੱਚ ਇੱਕ ਕਾਲਾ ਬਲਦ ਆ ਕੇ ਉਸ ਆਦਮੀ ਨੂੰ ਮਾਰਨ ਲੱਗਿਆ।
ਉਸ ਬੈਲ ਦੇ ਮਾਰਨ ਦੀ ਵਜ੍ਹਾ ਨਾਲ ਉਸ ਆਦਮੀ ਦੀ ਉੱਥੇ ਹੀ ਮੌਤ ਹੋ ਗਈ। ਜਦੋਂ ਉਹ ਆਦਮੀ ਦੀ ਪਤਨੀ ਅਤੇ ਉਸ ਦੇ ਲੜਕੇ ਨੂੰ ਪਿਤਾ ਦੀ ਮੌਤ ਦੀ ਖਬਰ ਮਿਲੀ ਤਾਂ ਉਹਨਾਂ ਤੇ ਦੁੱਖਾਂ ਦਾ ਪਹਾੜ ਟੁੱਟ ਪਿਆ। ਫਿਰ ਇੱਕ ਦਿਨ ਉਸ ਲੜਕੇ ਨੇ ਆਪਣੀ ਮਾਂ ਨੂੰ ਪੁੱਛਿਆ ਕਿ ਮਾਂ, ਸਾਡੇ ਪਿਤਾ ਜੀ ਕਿੱਥੇ ਚਲੇ ਗਏ ਨੇ, ਉਹ ਘਰ ਕਿਉਂ ਨਹੀਂ ਆਉਂਦੇ? ਤਾਂ ਉਸ ਆਦਮੀ ਦੀ ਪਤਨੀ ਨੇ ਕਿਹਾ ਕਿ ਬੇਟਾ, ਤੇਰੇ ਪਿਤਾ ਜੀ ਤਾਂ ਯਮਪੁਰੀ ਵਿੱਚ ਯਮਰਾਜ ਕੋਲ ਚਲੇ ਗਏ ਨੇ। ਤਾਂ ਲੜਕਾ ਕਹਿਣ ਲੱਗਿਆ ਕਿ ਜਦੋਂ ਪਿਤਾ ਜੀ ਸੀ ਉਦੋਂ ਉਹ ਪੰਜਾਹ ਰੁਪਏ ਕਮਾਉਂਦੇ ਸੀ ਅਤੇ ਪੱਚੀ ਰੁਪਏ ਸਾਡੇ ਪਾਲਣ ਪੋਸ਼ਣ ਤੇ ਖਰਚ ਕਰਦੇ ਸੀ ਅਤੇ ਪੱਚੀ ਰੁਪਏ ਦਾਨ ਕਰਦੇ ਸੀ। ਹੁਣ ਸਾਡਾ ਪਾਲਣ ਪੋਸ਼ਣ ਕਿਵੇਂ ਹੋਵੇਗਾ, ਕਿਵੇਂ ਸਾਡਾ ਪੇਟ ਭਰੂਗਾ? ਫਿਰ ਉਸ ਦੀ ਮਾਂ ਕਹਿਣ ਲੱਗੀ ਕਿ ਬੇਟਾ, ਜਿਸ ਘਰ ਵਿੱਚ ਗਰੀਬੀ ਹੁੰਦੀ ਹੈ ਉਹਨਾਂ ਦਾ ਕੋਈ ਸਹਾਇਕ ਨਹੀਂ ਹੁੰਦਾ, ਸਭ ਉਹਨਾਂ ਤੋਂ ਦੂਰ ਭੱਜਣ ਲੱਗਦੇ ਨੇ, ਸਿਵਾਏ ਭਗਵਾਨ ਦੇ ਗਰੀਬਾਂ ਦਾ ਹੋਰ ਕੋਈ ਸਹਾਰਾ ਨਹੀਂ ਹੁੰਦਾ। ਫਿਰ ਲੜਕਾ ਕਹਿਣ ਲੱਗਿਆ ਕਿ ਮਾਂ, ਅਜਿਹਾ ਨਾ ਸੋਚੋ, ਮੈਂ ਯਮਰਾਜ ਦੇ ਕੋਲ ਜਾਊਂਗਾ ਅਤੇ ਆਪਣੇ ਪਿਤਾ ਨੂੰ ਵਾਪਸ ਲੈ ਕੇ ਆਵਾਂਗਾ। ਸਾਡੀ ਹਾਲਤ ਦੇਖ ਕੇ ਯਮਰਾਜ ਜ਼ਰੂਰ ਹੀ ਸਾਡੇ ਤੇ ਰਹਿਮ ਕਰਨਗੇ ਅਤੇ ਉਹ ਮੇਰੇ ਪਿਤਾ ਜੀ ਨੂੰ ਜ਼ਰੂਰ ਮੇਰੇ ਨਾਲ ਭੇਜ ਦੇਣਗੇ। ਉਸ ਬੱਚੇ ਦੀ ਗੱਲ ਤੇ ਉਸ ਦੀ ਮਾਂ ਨੇ ਧਿਆਨ ਨਾ ਦਿੱਤਾ। ਫਿਰ ਇੱਕ ਦਿਨ ਗਰੀਬ ਆਦਮੀ ਦੀ ਪਤਨੀ ਆਪਣੇ ਬੇਟੇ ਨੂੰ ਘਰ ਇਕੱਲਾ ਛੱਡ ਕੇ ਪਿੰਡ ਵਿੱਚ ਕੰਮ ਕਰਨ ਚਲੀ ਗਈ ਅਤੇ ਉਧਰ ਉਸ ਦਾ ਲੜਕਾ ਸੋਚਦਾ ਹੈ ਕਿ ਮੈਂ ਯਮਰਾਜ ਦੇ ਕੋਲ ਜਾਣਾ ਅਤੇ ਆਪਣੇ ਪਿਤਾ ਜੀ ਨੂੰ ਲੈ ਕੇ ਆਉਣਾ। ਇਹ ਸੋਚ ਕੇ ਉਹ ਲੜਕਾ ਆਪਣੇ ਪਿਤਾ ਜੀ ਨੂੰ ਲਿਆਉਣ ਲਈ ਆਪਣੇ ਘਰ ਤੋਂ ਚੱਲ ਪੈਂਦਾ ਹੈ। ਉਸ ਨੂੰ ਤੁਰਦੇ ਤੁਰਦੇ ਕਾਫੀ ਸਮਾਂ ਬੀਤ ਜਾਂਦਾ ਹੈ। ਫਿਰ ਉਹ ਇੱਕ ਵਿਸ਼ਾਲ ਅੰਬ ਦੇ ਦਰਖਤ ਦੀ ਛਾਂ ਵਿੱਚ ਜਾ ਕੇ ਬੈਠ ਗਿਆ। ਤਾਂ ਉਸ ਅੰਬ ਦਾ ਦਰਖਤ ਮਨੁੱਖੀ ਆਵਾਜ਼ ਵਿੱਚ ਬੋਲਿਆ ਕਿ ਬੇਟਾ, ਤੂੰ ਕੌਣ ਹੈ ਅਤੇ ਕਿੱਥੇ ਜਾ ਰਿਹਾ ਹੈ? ਮੇਰੀ ਛਾਂ ਵਿੱਚ ਅੱਜ ਤੱਕ ਤੇਰੇ ਵਰਗਾ ਕੋਈ ਕੋਮਲ ਛੋਟਾ ਬੱਚਾ ਨਹੀਂ ਆਇਆ। ਤਾਂ ਉਸ ਲੜਕੇ ਨੇ ਕਿਹਾ ਕਿ ਮੈਂ ਇੱਕ ਗਰੀਬ ਆਦਮੀ ਦਾ ਪੁੱਤਰ ਹਾਂ ਅਤੇ ਆਪਣੇ ਪਿਤਾ ਜੀ ਨੂੰ ਵਾਪਸ ਲਿਆਉਣ ਲਈ ਯਮਰਾਜ ਕੋਲ ਜਾ ਰਿਹਾ। ਤਾਂ ਉਹ ਦਰਖਤ ਬੋਲਿਆ ਕਿ ਬੇਟਾ, ਤੂੰ ਮੇਰੇ ਲਈ ਵੀ ਯਮਰਾਜ ਨੂੰ ਇੱਕ ਪ੍ਰਸ਼ਨ ਪੁੱਛ ਕੇ ਆਈਂ ਕਿ ਮੈਂ ਕਈ ਸਾਲਾਂ ਤੋਂ ਇੱਥੇ ਖੜ੍ਹਾ ਤੇ ਮੇਰਾ ਇੱਕ ਵੀ ਪੱਤਾ ਜ਼ਮੀਨ ਤੇ ਨਹੀਂ ਗਿਰਦਾ ਅਤੇ ਨਾ ਹੀ ਮੇਰੀਆਂ ਟਾਹਣੀਆਂ ਸੁੱਕਦੀਆਂ ਨੇ। ਮੈਂ ਹੋਰ ਕਿੰਨੇ ਸਾਲਾਂ ਤੱਕ ਇੱਥੇ ਖੜ੍ਹਾ ਰਹੂੰਗਾ? ਮੈਂ ਆਪਣੇ ਪਿਛਲੇ ਜਨਮ ਵਿੱਚ ਅਜਿਹਾ ਕਿਹੜਾ ਪਾਪ ਕੀਤਾ ਸੀ ਜਿਸ ਦੀ ਵਜ੍ਹਾ ਨਾਲ ਮੈਨੂੰ ਇਸ ਹਾਲ ਤੋਂ ਮੁਕਤੀ ਨਹੀਂ ਮਿਲ ਰਹੀ? ਇਸ ਦਾ ਕੀ ਕਾਰਨ ਹੈ? ਤਾਂ ਲੜਕਾ ਕਹਿੰਦਾ, ਠੀਕ ਹੈ, ਮੈਂ ਤੁਹਾਡਾ ਪ੍ਰਸ਼ਨ ਜ਼ਰੂਰ ਪੁੱਛ ਕੇ ਆਵਾਂਗਾ। ਇਹ ਕਹਿ ਕੇ ਲੜਕਾ ਅੱਗੇ ਚੱਲ ਪੈਂਦਾ ਹੈ ਤੇ ਚੱਲਦੇ ਚੱਲਦੇ ਅੱਗੇ ਜਾ ਕੇ ਉਸ ਨੂੰ ਇੱਕ ਇੱਛਾਧਾਰੀ ਸੱਪ ਮਿਲਿਆ। ਉਸ ਨੂੰ ਦੇਖ ਕੇ ਉਹ ਲੜਕਾ ਡਰ ਦੇ ਮਾਰੇ ਕੰਬਣ ਲੱਗ ਗਿਆ ਅਤੇ ਉੱਥੋਂ ਭੱਜਣ ਹੀ ਵਾਲਾ ਸੀ। ਉਦੋਂ ਹੀ ਉਹ ਸੱਪ ਮਨੁੱਖ ਦੀ ਆਵਾਜ਼ ਵਿੱਚ ਬੋਲਿਆ, ਤੂੰ ਮੇਰੇ ਤੋਂ ਡਰ ਨਾ ਪੁੱਤਰ, ਮੈਨੂੰ ਇਹ ਦੱਸ ਕਿ ਤੂੰ ਕੌਣ ਹੈ ਅਤੇ ਕਿੱਥੇ ਜਾ ਰਿਹਾ ਹੈ?
ਕਿ ਹੇ ਨਾਗਰਾਜ, ਮੈਂ ਇੱਕ ਗਰੀਬ ਆਦਮੀ ਦਾ ਪੁੱਤਰ ਹਾਂ ਅਤੇ ਮੈਂ ਯਮਰਾਜ ਕੋਲ ਆਪਣੇ ਪਿਤਾ ਜੀ ਨੂੰ ਵਾਪਸ ਲਿਆਉਣ ਲਈ ਜਾ ਰਿਹਾ ਹਾਂ। ਸੱਪ ਨੇ ਕਿਹਾ ਕਿ ਤੂੰ ਮੇਰਾ ਇੱਕ ਸਵਾਲ ਯਮਰਾਜ ਨੂੰ ਪੁੱਛ ਕੇ ਆਈਂ ਕਿ ਮੈਂ ਕਈ ਸਾਲਾਂ ਤੋਂ ਇੱਥੇ ਪਿਆ ਅਤੇ ਮੇਰੇ ਤੋਂ ਹੁਣ ਤੁਰਿਆ ਫਿਰਿਆ ਵੀ ਨਹੀਂ ਜਾਂਦਾ। ਮੇਰੇ ਸਰੀਰ ਵਿੱਚ ਐਨੀ ਵੀ ਤਾਕਤ ਨਹੀਂ ਕਿ ਮੈਂ ਚੱਲ ਫਿਰ ਸਕਾਂ। ਮੈਂ ਆਪਣੇ ਪੁਰਾਣੇ ਜਨਮ ਵਿੱਚ ਅਜਿਹਾ ਕੀ ਪਾਪ ਕੀਤਾ ਜਿਸ ਦੀ ਵਜ੍ਹਾ ਨਾਲ ਮੈਨੂੰ ਇਹ ਜੂਨੀ ਤੋਂ ਮੁਕਤੀ ਨਹੀਂ ਮਿਲ ਰਹੀ? ਲੜਕੇ ਨੇ ਕਿਹਾ, ਠੀਕ ਹੈ, ਮੈਂ ਯਮਰਾਜ ਤੋਂ ਤੇਰਾ ਇਹ ਪ੍ਰਸ਼ਨ ਪੁੱਛ ਕੇ ਆਊਂਗਾ। ਇਹ ਕਹਿ ਕੇ ਲੜਕਾ ਅੱਗੇ ਚੱਲ ਪਿਆ। ਚਲਦੇ ਚਲਦੇ ਉਸ ਨੂੰ ਰਸਤੇ ਵਿੱਚ ਕਿਸਾਨ ਮਿਲਿਆ ਤਾਂ ਕਿਸਾਨ ਨੇ ਕਿਹਾ ਕਿ ਬੇਟਾ, ਤੂੰ ਕੌਣ ਹੈ, ਕਿੱਥੇ ਜਾ ਰਿਹਾ ਹੈ? ਦੇਖਣ ਨੂੰ ਤੂੰ ਬਹੁਤ ਹੀ ਪਿਆਰਾ ਤੇ ਕੋਮਲ ਜਿਹਾ ਲੱਗ ਰਿਹਾ। ਫਿਰ ਉਸਨੇ ਕਿਹਾ, ਮੈਂ ਇੱਕ ਗਰੀਬ ਆਦਮੀ ਦਾ ਪੁੱਤਰ ਹਾਂ ਅਤੇ ਆਪਣੇ ਪਿਤਾ ਜੀ ਨੂੰ ਯਮਰਾਜ ਕੋਲੋਂ ਵਾਪਸ ਲਿਆਉਣ ਲਈ ਯਮਪੁਰੀ ਜਾ ਰਿਹਾ ਹਾਂ। ਫਿਰ ਉਸ ਕਿਸਾਨ ਨੇ ਕਿਹਾ ਕਿ ਤੂੰ ਮੇਰਾ ਵੀ ਇੱਕ ਪ੍ਰਸ਼ਨ ਯਮਰਾਜ ਨੂੰ ਪੁੱਛ ਕੇ ਆਈਂ ਕਿ ਮੈਂ ਚੱਲਦੇ ਹੋਏ ਰਾਹਗੀਰਾਂ ਦੀ ਮਦਦ ਲਈ ਇਹ ਖੂਹੀ ਪੁਟਵਾ ਰਿਹਾ ਹਾਂ, ਲੇਕਿਨ ਇਸ ਵਿੱਚ ਹਾਲੇ ਤੱਕ ਪਾਣੀ ਨਹੀਂ ਨਿਕਲਿਆ। ਮੈਂ ਆਪਣੇ ਪੂਰਵ ਜਨਮ ਵਿੱਚ ਅਜਿਹੇ ਕਿਹੜੇ ਕਰਮ ਕੀਤੇ ਨੇ ਜਿਸ ਕਾਰਨ ਇਸ ਖੂਹੀ ਦੇ ਵਿੱਚੋਂ ਹਾਲੇ ਤੱਕ ਪਾਣੀ ਨਹੀਂ ਨਿਕਲਿਆ। ਮੈਂ ਇਸ ਵਿੱਚ ਬਹੁਤ ਸਾਰੇ ਪੈਸੇ ਵੀ ਖਰਚ ਕਰ ਦਿੱਤੇ ਨੇ, ਇਸ ਦਾ ਕੀ ਕਾਰਨ ਹੈ? ਉਸ ਲੜਕੇ ਨੇ ਕਿਹਾ, ਠੀਕ ਹੈ, ਮੈਂ ਤੁਹਾਡਾ ਵੀ ਪ੍ਰਸ਼ਨ ਜ਼ਰੂਰ ਪੁੱਛ ਕੇ ਆਵਾਂਗਾ। ਮਹਾਤਮਾ ਕਹਿ ਰਹੇ ਸੀ ਕਿ ਇਹ ਕਹਿ ਕੇ ਉਹ ਲੜਕਾ ਅੱਗੇ ਚੱਲ ਪਿਆ। ਚਲਦੇ ਚਲਦੇ ਉਹ ਤਲਾਅ ਦੇ ਕਿਨਾਰੇ ਗਿਆ ਅਤੇ ਪਾਣੀ ਪੀਣ ਲੱਗਿਆ। ਉਦੋਂ ਹੀ ਉਸ ਤਲਾਅ ਵਿੱਚ ਤੈਰਦੀ ਹੋਈ ਇੱਕ ਬੱਤਖ ਆਈ ਅਤੇ ਕਹਿਣ ਲੱਗੀ ਕਿ ਕਿ ਬੇਟਾ, ਤੂੰ ਕੌਣ ਹੈ ਅਤੇ ਕਿੱਥੇ ਜਾ ਰਿਹਾ ਹੈ? ਤਾਂ ਉਸ ਲੜਕੇ ਨੇ ਕਿਹਾ ਕਿ ਮੈਂ ਇੱਕ ਗਰੀਬ ਆਦਮੀ ਦਾ ਪੁੱਤਰ ਹਾਂ ਅਤੇ ਯਮਪੁਰੀ ਆਪਣੇ ਪਿਤਾ ਜੀ ਨੂੰ ਵਾਪਸ ਲੈਣ ਜਾ ਰਿਹਾ ਹਾਂ। ਇਹ ਸੁਣ ਕੇ ਉਸ ਬੱਤਖ ਨੇ ਕਿਹਾ ਕਿ ਤੂੰ ਮੇਰਾ ਇੱਕ ਪ੍ਰਸ਼ਨ ਯਮਰਾਜ ਤੋਂ ਪੁੱਛ ਕੇ ਆਈਂ। ਮੈਨੂੰ ਕਈ ਸਾਲ ਹੋ ਗਏ ਇਸ ਤਲਾਅ ਵਿੱਚ ਭਟਕ ਰਹੀ ਹਾਂ। ਮੇਰੀਆਂ ਸੱਤ ਪੀੜ੍ਹੀਆਂ ਗੁਜ਼ਰ ਗਈਆਂ, ਪਰ ਮੈਂ ਹਾਲੇ ਤੱਕ ਇੱਥੇ ਹੀ ਰਹਿ ਰਹੀ ਹਾਂ। ਮੈਂ ਆਪਣੇ ਪਿਛਲੇ ਜਨਮ ਵਿੱਚ ਅਜਿਹੇ ਕਿਹੜੇ ਕਰਮ ਕੀਤੇ ਨੇ ਜਿਨ੍ਹਾਂ ਕਰਕੇ ਮੈਨੂੰ ਇਸ ਤੋਂ ਮੁਕਤੀ ਨਹੀਂ ਮਿਲ ਰਹੀ? ਇਸ ਦਾ ਕਾਰਨ ਉਹਨਾਂ ਨੂੰ ਜ਼ਰੂਰ ਪੁੱਛ ਕੇ ਆਈਂ। ਤਾਂ ਉਸ ਲੜਕੇ ਨੇ ਕਿਹਾ, ਠੀਕ ਹੈ, ਮੈਂ ਤੁਹਾਡਾ ਪ੍ਰਸ਼ਨ ਪੁੱਛ ਕੇ ਆਵਾਂਗਾ। ਇਹ ਕਹਿ ਕੇ ਉਹ ਲੜਕਾ ਉੱਥੋਂ ਅੱਗੇ ਚੱਲ ਪਿਆ। ਚੱਲਦਾ ਚੱਲਦਾ ਉਹ ਤਲਾਅ ਦੇ ਦੂਸਰੇ ਕਿਨਾਰੇ ਪਹੁੰਚਿਆ ਅਤੇ ਉੱਥੇ ਜਾ ਕੇ ਦੇਖਦਾ ਹੈ ਕਿ ਇੱਕ ਬੰਗਲਾ ਮਰਿਆ ਪਿਆ ਸੀ। ਜਦੋਂ ਉਸ ਬੰਗਲੇ ਦੇ ਕੋਲ ਦੀ ਲੰਘਣ ਲੱਗਿਆ ਤਾਂ ਉਹ ਮਰਿਆ ਹੋਇਆ ਬੰਗਲਾ ਮਨੁੱਖੀ ਆਵਾਜ਼ ਵਿੱਚ ਕਹਿਣ ਲੱਗਿਆ ਕਿ ਬੇਟਾ, ਤੂੰ ਕੌਣ ਹੈ ਅਤੇ ਕਿੱਥੇ ਜਾ ਰਿਹਾ ਹੈ? ਤਾਂ ਉਸ ਲੜਕੇ ਨੇ ਉਸ ਆਵਾਜ਼ ਨੂੰ ਸੁਣ ਕੇ ਕਿਹਾ ਕਿ ਮੈਂ ਇੱਕ ਕਿਸਾਨ ਦਾ ਪੁੱਤਰ ਹਾਂ ਅਤੇ ਯਮਪੁਰੀ ਆਪਣੇ ਪਿਤਾ ਜੀ ਨੂੰ ਵਾਪਸ ਲੈਣ ਯਮਰਾਜ ਕੋਲ ਜਾ ਰਿਹਾ ਹਾਂ। ਉਸਨੇ ਕਿਹਾ ਕਿ ਤੂੰ ਮੇਰਾ ਪ੍ਰਸ਼ਨ ਪੁੱਛ ਕੇ ਆਈਂ ਕਿ ਮੇਰਾ ਸਰੀਰ ਕਈ ਸਾਲਾਂ ਤੋਂ ਇਸ ਤਲਾਅ ਦੇ ਕਿਨਾਰੇ ਪਿਆ ਹੈ।
ਕਦੇ ਪਾਣੀ ਦੀ ਲਹਿਰ ਆਉਂਦੀ ਹੈ ਤਾਂ ਮੇਰਾ ਸਰੀਰ ਲਹਿਰਾਂ ਦੇ ਨਾਲ ਵਹਿ ਕੇ ਤਲਾਅ ਦੇ ਅੰਦਰ ਚਲਾ ਜਾਂਦਾ ਹੈ ਤੇ ਕਦੇ ਲਹਿਰ ਆਉਂਦੀ ਹੈ ਤਾਂ ਪਾਣੀ ਨਾਲ ਵਹਿ ਕੇ ਬਾਹਰ ਕਿਨਾਰੇ ਤੇ ਆ ਜਾਂਦਾ ਹੈ। ਨਾ ਤਾਂ ਮੇਰਾ ਸਰੀਰ ਗਲਦਾ ਹੈ, ਨਾ ਸੜਦਾ ਹੈ। ਕਈ ਸਾਲਾਂ ਤੋਂ ਇਸੇ ਤਰ੍ਹਾਂ ਹੀ ਪਿਆ ਹੈ। ਮੈਨੂੰ ਮੁਕਤੀ ਨਹੀਂ ਮਿਲ ਰਹੀ। ਮੈਂ ਅਜਿਹੇ ਕਿਹੜੇ ਕਰਮ ਕੀਤੇ ਨੇ ਜੋ ਮੇਰੀ ਆਤਮਾ ਨੂੰ ਮੁਕਤੀ ਨਹੀਂ ਮਿਲ ਰਹੀ? ਲੜਕੇ ਨੇ ਕਿਹਾ, ਠੀਕ ਹੈ, ਮੈਂ ਤੁਹਾਡਾ ਪ੍ਰਸ਼ਨ ਜ਼ਰੂਰ ਪੁੱਛ ਕੇ ਆਵਾਂਗਾ। ਫਿਰ ਲੜਕਾ ਚੱਲਦਾ ਚੱਲਦਾ ਯਮਪੁਰੀ ਪਹੁੰਚ ਜਾਂਦਾ ਹੈ ਤੇ ਉੱਥੇ ਪਹੁੰਚ ਕੇ ਯਮਰਾਜ ਨੂੰ ਪ੍ਰਣਾਮ ਕੀਤੇ ਅਤੇ ਹੱਥ ਜੋੜ ਕੇ ਕਹਿਣ ਲੱਗਿਆ ਕਿ ਹੇ ਯਮਰਾਜ, ਮੇਰੇ ਪਿਤਾ ਜੀ ਕਿੱਥੇ ਨੇ? ਜਦੋਂ ਮੇਰੇ ਪਿਤਾ ਜੀ ਘਰ ਸੀ ਤਾਂ ਉਹ ਰੋਜ਼ਾਨਾ ਪੰਜਾਹ ਰੁਪਏ ਕਮਾਉਂਦੇ ਸੀ, ਜਿਸ 'ਚੋਂ ਪੱਚੀ ਰੁਪਏ ਦਾਨ ਕਰ ਦਿੰਦੇ ਸੀ ਅਤੇ ਪੱਚੀ ਰੁਪਏ ਵਿੱਚ ਸਾਡਾ ਪਾਲਣ ਪੋਸ਼ਣ ਹੁੰਦਾ ਸੀ। ਲੇਕਿਨ ਹੁਣ ਮੇਰੇ ਪਿਤਾ ਜੀ ਘਰ ਨਹੀਂ ਹੈਗੇ, ਤੁਸੀਂ ਉਹਨਾਂ ਨੂੰ ਛੇਤੀ ਸਾਡੇ ਕੋਲ ਭੇਜ ਦਿਓ। ਤਾਂ ਯਮਰਾਜ ਉਸ ਲੜਕੇ ਦੀਆਂ ਗੱਲਾਂ ਸੁਣ ਕੇ ਕਹਿਣ ਲੱਗਿਆ, ਠੀਕ ਹੈ, ਮੈਂ ਤੇਰੇ ਪਿਤਾ ਜੀ ਨੂੰ ਘਰ ਭੇਜ ਦਿਆਂਗਾ, ਪਹਿਲਾਂ ਤੂੰ ਇੱਥੇ ਬੈਠ ਜਾ। ਯਮਰਾਜ ਨੇ ਉਸ ਲੜਕੇ ਨੂੰ ਆਪਣੇ ਕੋਲ ਬਿਠਾਇਆ। ਤਾਂ ਲੜਕਾ ਕਹਿਣ ਲੱਗਿਆ ਕਿ ਮੈਂ ਹੋਰ ਵੀ ਪ੍ਰਸ਼ਨ ਪੁੱਛਣੇ ਨੇ। ਯਮਰਾਜ ਕਹਿਣ ਲੱਗਿਆ ਕਿ ਹਾਂ, ਪੁੱਛ ਲਵੋ, ਜੋ ਪੁੱਛਣਾ ਬੱਚਾ ਪੁੱਛ ਲਓ। ਫਿਰ ਉਸਨੇ ਰਸਤੇ ਵਿੱਚ ਜੋ ਲੋਕ ਮਿਲੇ ਉਹਨਾਂ ਸਾਰਿਆਂ ਦੇ ਪ੍ਰਸ਼ਨ ਪੁੱਛੇ। ਯਮਰਾਜ ਨੇ ਉੱਤਰ ਦੇ ਦਿੱਤੇ ਅਤੇ ਕਿਹਾ, ਬੇਟਾ ਤੂੰ ਜਾਂਦੇ ਸਮੇਂ ਉਹਨਾਂ ਸਾਰਿਆਂ ਨੂੰ ਉਹਨਾਂ ਦੇ ਉੱਤਰ ਦੱਸਦਾ ਜਾਵੀਂ। ਫਿਰ ਯਮਰਾਜ ਨੇ ਕਿਹਾ ਕਿ ਬੇਟਾ ਤੂੰ ਘਰ ਜਾ, ਤੇਰੀ ਮਾਂ ਇੰਤਜ਼ਾਰ ਕਰਦੀ ਹੋਵੇਗੀ, ਤੇਰੇ ਪਿਤਾ ਜੀ ਘਰ ਪਹੁੰਚ ਜਾਣਗੇ। ਫਿਰ ਉਹ ਲੜਕਾ ਯਮਰਾਜ ਨੂੰ ਪ੍ਰਣਾਮ ਕਰਕੇ ਉੱਥੋਂ ਵਾਪਸ ਆਪਣੇ ਘਰ ਲਈ ਚੱਲ ਪਿਆ। ਚੱਲਦੇ ਚੱਲਦੇ ਰਸਤੇ ਵਿੱਚ ਸਭ ਤੋਂ ਪਹਿਲਾਂ ਉਸਨੂੰ ਉਹ ਮਰਿਆ ਹੋਇਆ ਬੰਗਲਾ ਮਿਲਿਆ। ਉਸ ਲੜਕੇ ਨੂੰ ਆਉਂਦੇ ਦੇਖ ਕੇ ਮਰਿਆ ਹੋਇਆ ਬੰਗਲਾ ਬੋਲਿਆ, ਬੇਟਾ ਕੀ ਤੂੰ ਯਮਰਾਜ ਤੋਂ ਮੇਰਾ ਪ੍ਰਸ਼ਨ ਪੁੱਛਿਆ? ਤਾਂ ਲੜਕੇ ਨੇ ਕਿਹਾ, ਹਾਂ, ਮੈਂ ਯਮਰਾਜ ਤੋਂ ਤੇਰਾ ਪ੍ਰਸ਼ਨ ਪੁੱਛਿਆ। ਯਮਰਾਜ ਨੇ ਕਿਹਾ ਕਿ ਤੂੰ ਪਹਿਲਾਂ ਬਹੁਤ ਵੱਡਾ ਵਿਦਵਾਨ ਸੀ, ਪਰੰਤੂ ਤੂੰ ਕਿਸੇ ਨੂੰ ਵੀ ਆਪਣਾ ਗਿਆਨ ਦਾਨ ਨਹੀਂ ਦਿੱਤਾ। ਹੁਣ ਮਰ ਗਿਆ ਤਾਂ ਉਹ ਗਿਆਨ ਤੇਰੇ ਅੰਦਰ ਹੀ ਅੰਦਰ ਖੌਲ ਰਿਹਾ ਹੈ। ਜਦੋਂ ਤੱਕ ਤੂੰ ਉਹ ਗਿਆਨ ਕਿਸੇ ਨੂੰ ਨਹੀਂ ਦੱਸੇਗਾ, ਤਦ ਤੱਕ ਤੇਰੀ ਆਤਮਾ ਨੂੰ ਸ਼ਾਂਤੀ ਨਹੀਂ ਮਿਲੇਗੀ। ਫਿਰ ਉਸ ਮਰੇ ਹੋਏ ਬੰਗਲੇ ਨੇ ਕਿਹਾ ਕਿ ਬੇਟਾ, ਅਜਿਹੀ ਹਾਲਤ ਵਿੱਚ ਮੇਰੇ ਕੋਲ ਗਿਆਨ ਲੈਣ ਕੌਣ ਆਵੇਗਾ? ਤੂੰ ਮੇਰਾ ਗਿਆਨ ਲੈ ਲੈ। ਫਿਰ ਉਸਨੇ ਉਸ ਨੂੰ ਜਿੰਨਾ ਵੀ ਗਿਆਨ ਸੀ ਸਾਰਾ ਗਿਆਨ ਦੇ ਦਿੱਤਾ ਅਤੇ ਗਿਆਨ ਦੇਣ ਤੋਂ ਬਾਅਦ ਤੁਰੰਤ ਹੀ ਉਸ ਦੀ ਆਤਮਾ ਨੂੰ ਸ਼ਾਂਤੀ ਮਿਲ ਗਈ। ਫਿਰ ਲੜਕਾ ਅੱਗੇ ਵੱਲ ਚੱਲ ਪਿਆ। ਅੱਗੇ ਜਾ ਕੇ ਉਸ ਨੂੰ ਬੱਤਖ ਮਿਲੀ। ਉਸਨੇ ਪੁੱਛਿਆ ਕਿ ਬੇਟਾ, ਕੀ ਤੂੰ ਮੇਰਾ ਪ੍ਰਸ਼ਨ ਪੁੱਛਿਆ? ਤਾਂ ਲੜਕੇ ਨੇ ਕਿਹਾ ਕਿ ਹਾਂ, ਮੈਂ ਤੁਹਾਡਾ ਪ੍ਰਸ਼ਨ ਦਾ ਜਵਾਬ ਲੈ ਕੇ ਆਇਆ ਹਾਂ। ਲੜਕਾ ਕਹਿਣ ਲੱਗਿਆ ਕਿ ਤੇਰੇ ਅੰਦਰ ਅੰਮ੍ਰਿਤ ਹੈ, ਜਦੋਂ ਤੱਕ ਤੂੰ ਇਹ ਅੰਮ੍ਰਿਤ ਕਿਸੇ ਨੂੰ ਨਹੀਂ ਦਿੰਦੀ ਉਦੋਂ ਤੱਕ ਤੂੰ ਐਵੇਂ ਹੀ ਵਿਆਕੁਲ ਰਹੇਂਗੀ। ਬੱਤਖ ਨੇ ਕਿਹਾ ਕਿ ਬੇਟਾ, ਮੈਂ ਆਪਣਾ ਅੰਮ੍ਰਿਤ ਤੈਨੂੰ ਦਿੰਦੀ ਹਾਂ। ਅੰਮ੍ਰਿਤ ਦਾਨ ਕਰਨ ਸਾਰ ਹੀ ਉਸ ਬੱਤਖ ਨੂੰ ਮੋਕਸ਼ ਦੀ ਪ੍ਰਾਪਤੀ ਹੋ ਗਈ।
ਇਸੇ ਤਰ੍ਹਾਂ ਹੀ ਰਸਤੇ ਵਿੱਚ ਆਉਂਦੇ-ਆਉਂਦੇ ਉਸਨੇ ਕਿਸਾਨ ਦੇ ਪ੍ਰਸ਼ਨ ਦਾ ਉੱਤਰ ਦਿੱਤਾ ਅਤੇ ਲੜਕੇ ਨੇ ਕਿਹਾ ਕਿ ਮੈਂ ਤੁਹਾਡਾ ਪ੍ਰਸ਼ਨ ਪੁੱਛ ਕੇ ਆਇਆ ਹਾਂ। ਯਮਰਾਜ ਨੇ ਕਿਹਾ ਹੈ ਕਿ ਤੁਹਾਡੇ ਘਰ ਵਿੱਚ ਇੱਕ ਜਵਾਨ ਕੰਨਿਆ ਕੁਆਰੀ ਬੈਠੀ ਹੈ। ਜਦੋਂ ਤੱਕ ਤੁਸੀਂ ਉਸ ਲੜਕੀ ਦਾ ਵਿਆਹ ਨਹੀਂ ਕਰੋਗੇ, ਕੰਨਿਆ ਦਾਨ ਨਹੀਂ ਕਰੋਗੇ, ਉਦੋਂ ਤੱਕ ਇਸ ਖੂਹੀ ਵਿੱਚ ਪਾਣੀ ਨਹੀਂ ਆਵੇਗਾ। ਜੋ ਤੁਹਾਡਾ ਕਰਮ ਹੈ, ਪਹਿਲਾਂ ਉਸ ਨੂੰ ਪੂਰਾ ਕਰੋ। ਜੋ ਈਸ਼ਵਰ ਨੇ ਤੁਹਾਨੂੰ ਕੰਮ ਸੌਂਪਿਆ ਹੈ, ਉਸ 'ਤੇ ਧਿਆਨ ਦਿਓ। ਪਹਿਲਾਂ ਤੁਸੀਂ ਕੰਨਿਆ ਦਾਨ ਕਰੋ, ਉਸ ਦੇ ਬਾਅਦ ਹੀ ਖੂਹੀ ਵਿੱਚ ਪਾਣੀ ਆਵੇਗਾ। ਫਿਰ ਉਸ ਕਿਸਾਨ ਨੇ ਕਿਹਾ ਕਿ ਬੇਟਾ, ਤੇਰੇ ਤੋਂ ਨੇਕ ਦਿਲ ਅਤੇ ਸਿੱਧਾ ਸਾਦਾ ਲੜਕਾ ਮੈਨੂੰ ਅੱਜ ਤੱਕ ਨਹੀਂ ਮਿਲਿਆ। ਮੈਨੂੰ ਬਹੁਤ ਖੁਸ਼ੀ ਹੋਵੇਗੀ ਜੇਕਰ ਤੂੰ ਮੇਰੀ ਲੜਕੀ ਨਾਲ ਵਿਆਹ ਕਰਵਾ ਲਵੇਂ। ਲੜਕੇ ਨੇ ਕਿਹਾ, ਠੀਕ ਹੈ, ਜਿਵੇਂ ਤੁਸੀਂ ਠੀਕ ਸਮਝੋ। ਫਿਰ ਕਿਸਾਨ ਨੇ ਆਪਣੀ ਲੜਕੀ ਦਾ ਵਿਆਹ ਉਸ ਦੇ ਨਾਲ ਕਰ ਦਿੱਤਾ ਅਤੇ ਉਸ ਨੂੰ ਕੰਨਿਆਦਾਨ ਦੇ ਰੂਪ ਵਿੱਚ ਬਹੁਤ ਸਾਰਾ ਧਨ ਦੇ ਕੇ ਵਿਦਾ ਕਰ ਦਿੱਤਾ। ਫਿਰ ਉਹ ਅੱਗੇ ਗਿਆ। ਫਿਰ ਉਸਨੇ ਉਸ ਇੱਛਾਧਾਰੀ ਨਾਗ ਨੂੰ ਕਿਹਾ ਕਿ ਮੈਂ ਤੁਹਾਡੇ ਪ੍ਰਸ਼ਨ ਦਾ ਜਵਾਬ ਲੈ ਕੇ ਆਇਆ ਹਾਂ। ਯਮਰਾਜ ਨੇ ਕਿਹਾ ਹੈ ਕਿ ਤੇਰੇ ਕੋਲ ਜੋ ਨਾਗਮਣੀ ਹੈ, ਤੂੰ ਉਸ ਨਾਗਮਣੀ ਨੂੰ ਧਰਤੀ ਤੇ ਨਹੀਂ ਉਗਲ ਰਿਹਾ, ਉਸ ਨੂੰ ਤਿਆਗ ਨਹੀਂ ਰਿਹਾ ਅਤੇ ਨਾ ਕਿਸੇ ਨੂੰ ਦਾਨ ਦਿੱਤਾ ਹੈ। ਜਦੋਂ ਤੱਕ ਤੂੰ ਉਸ ਨਾਗਮਣੀ ਨੂੰ ਕਿਸੇ ਨੂੰ ਦਾਨ ਨਹੀਂ ਕਰੇਂਗਾ, ਤਦ ਤੱਕ ਤੇਰਾ ਸਰੀਰ ਇਸੇ ਹਾਲਤ ਵਿੱਚ ਰਹੇਗਾ, ਤੈਨੂੰ ਮੁਕਤੀ ਨਹੀਂ ਮਿਲਣੀ। ਫਿਰ ਇੱਛਾਧਾਰੀ ਸੱਪ ਕਹਿਣ ਲੱਗਿਆ ਕਿ ਮੈਂ ਇਹ ਨਾਗਮਣੀ ਤੈਨੂੰ ਦਾਨ ਦਿੰਦਾ ਹਾਂ, ਤੂੰ ਮੇਰੀ ਮੁਕਤੀ ਦਾ ਰਸਤਾ ਲੱਭ ਕੇ ਲਿਆਇਆ ਹੈ। ਫਿਰ ਉਸਨੇ ਉਹ ਨਾਗਮਣੀ ਲੜਕੇ ਨੂੰ ਦੇ ਦਿੱਤੀ। ਲੜਕਾ ਆਪਣੀ ਪਤਨੀ ਨਾਲ ਅੱਗੇ ਤੁਰਨ ਲੱਗਿਆ। ਚਲਦੇ-ਚਲਦੇ ਰਸਤੇ ਵਿੱਚ ਉਸਨੂੰ ਵਿਸ਼ਾਲ ਅੰਬ ਦਾ ਦਰਖਤ ਮਿਲਿਆ, ਜਿਸ ਦੀ ਛਾਂ ਵਿੱਚ ਉਸਨੇ ਆਰਾਮ ਕੀਤਾ ਸੀ। ਉਸਨੇ ਦਰਖਤ ਨੂੰ ਕਿਹਾ ਕਿ ਮੈਂ ਤੁਹਾਡਾ ਪ੍ਰਸ਼ਨ ਪੁੱਛ ਕੇ ਆਇਆ ਹਾਂ। ਯਮਰਾਜ ਨੇ ਕਿਹਾ ਹੈ ਕਿ ਪੂਰਵ ਜਨਮ ਵਿੱਚ ਤੇਰਾ ਕੰਮ ਸਕੂਲ ਵਿੱਚ ਸਿੱਖਿਆ ਦੇਣਾ ਸੀ। ਤੂੰ ਇੱਕ ਗੁਰੂ ਦੇ ਅਹੁਦੇ 'ਤੇ ਸੀ, ਪਰ ਤੂੰ ਆਪਣੇ ਅਹੁਦੇ ਦਾ ਸਹੀ ਇਸਤੇਮਾਲ ਨਹੀਂ ਕੀਤਾ। ਤੂੰ ਸਿੱਖਿਆ ਦੇਣ ਦੇ ਬਦਲੇ ਛੋਟੇ-ਛੋਟੇ ਬੱਚਿਆਂ ਤੋਂ ਆਪਣਾ ਕੰਮ ਕਰਾਉਂਦਾ ਰਹਿੰਦਾ ਸੀ ਅਤੇ ਉਹਨਾਂ ਨੂੰ ਚੰਗੀ ਤਰ੍ਹਾਂ ਸਿੱਖਿਆ ਨਹੀਂ ਦਿੰਦਾ ਸੀ। ਤੂੰ ਸਿੱਖਿਆ ਦਾ ਦਾਨ ਨਹੀਂ ਕੀਤਾ। ਉਹਨਾਂ ਬੱਚਿਆਂ ਦੇ ਸ਼ਰਾਪ ਦੇ ਕਾਰਨ ਹੀ ਹਿੱਲ-ਜੁਲ ਨਹੀਂ ਸਕਦਾ। ਤੇਰੇ ਅੰਦਰ ਜੋ ਗਿਆਨ ਭਰਿਆ ਹੈ, ਉਹ ਕਿਸੇ ਨੂੰ ਦਾਨ ਕਰ। ਇਸ ਤੋਂ ਬਾਅਦ ਹੀ ਤੇਰੀ ਮੁਕਤੀ ਹੋਵੇਗੀ। ਉਸ ਲੜਕੇ ਦੀ ਗੱਲ ਸੁਣ ਕੇ ਉਸ ਦਰਖਤ ਨੇ ਕਿਹਾ ਕਿ ਮੈਂ ਇਸ ਗਿਆਨ ਨੂੰ ਕਿਸ ਨੂੰ ਦੇਣ ਜਾਵਾਂ, ਤੂੰ ਹੀ ਲੈ ਲੈ। ਜਿਉਂ ਹੀ ਉਸਨੇ ਦਾਨ ਕੀਤਾ ਤਾਂ ਉਹ ਮੁਕਤ ਹੋ ਗਿਆ। ਫਿਰ ਉਹ ਲੜਕਾ ਆਪਣੀ ਪਤਨੀ ਨਾਲ ਚਲਦੇ-ਚਲਦੇ ਘਰ ਪਹੁੰਚ ਗਿਆ। ਜਿਉਂ ਹੀ ਉਹ ਘਰ ਪਹੁੰਚਿਆ ਤਾਂ ਉਸ ਦੀ ਮਾਂ ਬਹੁਤ ਖੁਸ਼ ਹੋਈ ਅਤੇ ਪੁੱਛਣ ਲੱਗੀ ਕਿ ਬੇਟਾ, ਤੂੰ ਕਿੱਥੇ ਚਲਾ ਗਿਆ ਸੀ ਅਤੇ ਇਹ ਲੜਕੀ ਕੌਣ ਹੈ? ਫਿਰ ਉਸ ਲੜਕੇ ਨੇ ਉਸ ਨਾਲ ਜੋ ਵੀ ਘਟਨਾਵਾਂ ਵਾਪਰੀਆਂ, ਸਾਰੀਆਂ ਆਪਣੀ ਮਾਂ ਨੂੰ ਦੱਸੀਆਂ।
ਮਹਾਤਮਾ ਜੀ ਦੱਸਦੇ ਨੇ ਕਿ ਹੁਣ ਉਸ ਲੜਕੇ ਨੂੰ ਗਿਆਨ ਹੋ ਚੁੱਕਿਆ ਸੀ ਕਿ ਹੁਣ ਉਸ ਦੇ ਪਿਤਾ ਜੀ ਵਾਪਸ ਨਹੀਂ ਆ ਸਕਦੇ। ਜੋ ਇਸ ਦੁਨੀਆ ਤੋਂ ਚਲੇ ਜਾਂਦੇ ਨੇ, ਉਹ ਕਦੇ ਮੁੜ ਕੇ ਨਹੀਂ ਆਉਂਦੇ। ਹੁਣ ਉਹਨਾਂ ਦੀ ਮੁਕਤੀ ਹੋ ਚੁੱਕੀ ਹੈ। ਉਸ ਦੇ ਪਿਤਾ ਜੀ ਨੇ ਜੋ ਦਾਨ ਧਰਮ ਕੀਤਾ ਸੀ, ਉਸ ਦਾ ਫਲ ਜਮਰਾਜ ਨੇ ਉਸ ਲੜਕੇ ਨੂੰ ਦੇ ਦਿੱਤਾ। ਇਸ ਤਰ੍ਹਾਂ ਮਹਾਤਮਾ ਨੇ ਆਪਣੀ ਪਤਨੀ ਨੂੰ ਦੱਸਿਆ ਕਿ ਮਾਤਾ ਪਿਤਾ ਦੇ ਚੰਗੇ ਕਰਮਾਂ ਦਾ ਫਲ ਉਹਨਾਂ ਦੀ ਔਲਾਦ ਨੂੰ ਕਿਵੇਂ ਪ੍ਰਾਪਤ ਹੁੰਦਾ ਹੈ ਅਤੇ ਪੂਰਵ ਜਨਮ ਦੇ ਕਰਮਾਂ ਦਾ ਫਲ ਵਿਅਕਤੀ ਨੂੰ ਕਿਵੇਂ ਮਿਲਦਾ ਹੈ ਅਤੇ ਉਸ ਦੇ ਪਿਤਾ ਦੁਆਰਾ ਕੀਤੇ ਗਏ ਪਾਪ ਅਤੇ ਪੁੰਨ ਉਸ ਦੇ ਬੱਚਿਆਂ ਨੂੰ ਕਿਵੇਂ ਮਿਲਦੇ ਨੇ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਲਾਈਕ ਕਰਿਓ ਤਾਂ ਕਿ ਇਹ ਅੱਗੇ ਤੱਕ ਜਾ ਸਕੇ। ਫਿਰ ਮਿਲਦੇ ਹਾਂ ਦੋਸਤੋ ਇੱਕ ਹੋਰ ਵੀਡੀਓ ਨਾਲ, ਤਦ ਤੱਕ ਖੁਸ਼ ਰਹੋ।